ਆਹ ਕਿੱਧਰੋਂ ਆ ਗਿਆ ਅੱਜ? ਦੁਬਾਰਾ ਫੇਰ ਆ ਗਿਆ। ਹੁਣ ਕੀ ਕਰਾਂ ਮੈਂ? ਨਾ ਤਾਂ ਜਵਾਬ ਦੇ ਸਕਦਾ ਇਹਨਾਂ ਨੂੰ, ਹਿਸਾਬ ਕਿਤਾਬ ਇਹਨਾਂ ਦਾ ਇਹੋ ਜਿਹੀ ਲੱਗਦਾ। ਚਲ ਦੇਖਦੇ ਕੀ ਕਹਿੰਦੇ ਨੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ? ਠੀਕ ਹੋ?
ਵਧੀਆ ਜੀ, ਵਧੀਆ, ਵਧੀਆ। ਕੀ ਹਾਲ ਹੈ ਜੀ?
ਹੋਰ ਜੀ, ਠੀਕ ਹੋ?
ਵਧੀਆ ਜੀ।
ਬਸ
ਸ਼ੁਕਰ ਪਰਮਾਤਮਾ।
ਹੋਰ ਚਾਹ ਪਾਣੀ ਲਓਗੇ ਕੁਛ?
ਨਾ ਬਸ ਸ਼ੁਕਰੀਆ ਜੀ।
ਅੱਛਾ, ਕਿਵੇਂ ਰਹੀ ਫਸਲ ਆਪਣੇ? ਰਿਜ਼ਲਟ ਕਿਵੇਂ ਰਿਹਾ ਦਵਾਈ ਦਾ?
ਵਧੀਆ ਰਿਹਾ ਜੀ।
ਵਧੀਆ ਰਿਹਾ, ਵਧੀਆ ਰਿਜ਼ਲਟ ਆਇਆ।
ਹੂੰ, ਰਿਜ਼ਲਟ ਵਧੀਆ।
ਤੇ ਤੇ ਕੀ ਸੇਵਾ ਕਰੀ ਅੱਜ?
ਘੱਟ ਵਾਲੀ ਦਵਾਈ ਦੇ ਦਿਓ।
ਘੱਟ ਵਾਲੀ ਕਿੰਨੇ ਵਾਰ ਤੇ ਕਰਨੀ ਹੈ ਜੀ?
ਸਾਰੇ ਦੀ ਮਾਰਨਾ।
ਸਾਰੇ ਤੇ ਕਰਨੀ ਹੈ। ਅੱਜ ਬੰਦੇ ਨਹੀਂ ਆ ਰਹੇ ਅੱਜ। ਹੋਰ ਤਾਂ ਸਭ ਘਰੇ ਠੀਕ ਠਾਕ ਆ?
ਵਧੀਆ ਜੀ, ਵਧੀਆ। ਦੇਖ ਲੈਣਾ ਕੀ ਸਾਥ ਨੇ। ਕੋਈ ਹੋਰ ਦਿਖਾ ਦਿਓ ਜੀ ਇਹ 'ਚੋਂ।
ਇਹ ਤਾਂ ਬਹੁਤ ਵਧੀਆ ਦਵਾਈ ਦਿੱਤੀ ਹੈ ਜੀ ਤੁਹਾਨੂੰ ਮੈਂ। ਇਹਦਾ ਰਿਜ਼ਲਟ ਬਹੁਤ ਸੋਹਣਾ, ਕੱਦ ਕੁੱਦ ਵਧੀਆ ਕਰਾਉਂਦੀ ਆ ਤੇ ਘਾਤਾਂ ਪੂਰੀਆਂ ਕਰਦੀ ਆ ਸਾਰੀਆਂ। ਬਹੁਤ ਸੋਹਣਾ ਰਿਜ਼ਲਟ ਆ ਦਵਾਈ ਦਾ।
ਉਹਦਾ ਹੀ ਕੰਮ ਨਾਲ।
ਇਹ ਕੋਈ ਜਿਵੇਂ ਫੰਗਸ ਤੋਂ ਆ, ਕਈ ਕਈ ਵਾਰੀ ਪੀਲਾ ਪੱਤਾ ਹੁੰਦਾ ਗਾ, ਪਾਣੀ ਪੂਣੀ ਜ਼ਿਆਦਾ ਲੱਗ ਜੇ, ਉਹਦੇ ਕਰਕੇ ਨਾਲ ਪਾਉਣਾ ਹੈ। ਰਿਜ਼ਲਟ ਰਿਜ਼ਲਟ ਬਹੁਤ ਵਧੀਆ ਹੋਊਗਾ ਇਹਦਾ।
ਕਿਉਂ ਬਾਈ ਦੇਖ। ਅੱਛਾ।
ਹਨਾ।
ਤੇ ਯੂਰੀਆ ਦੇ ਦਿਓ ਨਾਲ।
ਯੂਰੀਆ ਕਿੰਨਾ ਜੀ? ਪਹਿਲਾਂ ਤਾਂ ਚਲੋ ਮੈਂ ਦੱਸਦਾ ਯੂਰੀਆ ਦਾ, ਇਹਨੂੰ ਤੁਸੀਂ ਪਾ ਲਿਓ ਸੱਤਰ ਐਮ ਢੋਲੀ ਚ।
ਯੂਰੀਆ ਦੇ ਦਿਓ। ਕੈ ਢੋਲੀਆਂ ਦਾ ਜੀ?
ਇਹ ਅਹ, ਤਿੰਨ ਕਿੱਲੇ ਦਾ ਹੋਊਗਾ, ਤਿੰਨ ਸਵਾ ਤਿੰਨ ਕਿੱਲਿਆਂ ਤੇ ਹੋ ਜਾ ਕਰੂਗਾ ਇਹ। ਤੇ ਇਹਦਾ ਘੋਲ ਬਣਾ ਲਿਆ ਕਰੋ ਪੈਕਟ ਬਸ ਉਨੀ ਢੋਲੀਆਂ ਦੇ ਵਿੱਚ, ਠੀਕ ਹੈ ਜੀ। ਰਿਜ਼ਲਟ ਬਹੁਤ ਸੋਹਣਾ ਆਇਆ ਦਵਾਈ ਦਾ। ਤੇ ਤੁਸੀਂ ਬਸ ਘੋਲ ਕੇ ਦਿਨ ਖੜੇ ਲਾਇਓ, ਦਿਨ ਚੜੇ ਤੋਂ ਵਧੀਆ ਤੋਂ ਲਾਇਓ ਬੋਤਲ, ਇਹ ਨਾ ਵੀ ਰੇਟ ਤੇ।
ਯੂਰੀਆ ਕਦੋਂ ਲੈਣੀ ਜੀ? ਇੱਕ ਯੂਰੀਆ ਦੇ ਦਿਓ।
ਯੂਰੀਆ ਕਿੰਨਾ ਕੁ ਚਾਹੀਦਾ ਜੀ?
ਯੂਰੀਆ ਦੇ ਦਿਓ ਤੀਹ ਕੁ ਬੋਰੀ।
ਯੂਰੀਆ ਗੱਲ ਇਹ ਹੈ ਜੀ, ਯੂਰੀਆ ਦੀ ਨਾ ਮਤਲਬ ਅਹ, ਆਪਾਂ ਇਹ ਨਾ ਮਤਲਬ ਗਲਤ ਨਾ ਸਮਝੋ, ਕੋਈ ਤੁਹਾਡੇ ਇਕੱਲਿਆਂ ਵਾਸਤੇ ਨਹੀਂ। ਯੂਰੀਆ ਅਸੀਂ ਟੋਟਲੀ ਕਸਟਮਰਾਂ ਨੂੰ ਕੈਸ਼ ਕੀਤਾ ਪਿਆ ਵਾ।
ਯੂਰੀਆ ਫਿਰ ਦਓ।
ਯੂਰੀਆ ਦਾ ਆਇਆ ਪੇਮੈਂਟ ਹੁੰਦੀ ਆ ਵੱਡੀ ਯੂਰੀਆ ਦੀ, ਕਿਉਂਕਿ ਯੂਰੀਆ ਸਾਨੂੰ ਵੀ ਪਿੱਛੋਂ ਕੈਸ਼ ਆਉਂਦਾ ਤੇ ਯੂਰੀਆ ਤੇ ਡੀਏਪੀ ਦਾ ਉਧਾਰ ਅਸੀਂ ਬੰਦ ਕਰਿਆ ਹੋਇਆ।
ਦਵਾਈ ਸਾਰੀ ਆਪਣੇ ਜਾਂਦੀ ਆ।
ਨਹੀਂ, ਦਵਾਈ ਤਾਂ ਠੀਕ ਹੈ ਜੀ, ਸਾਰੀ ਜ਼ਿਮੀਂਦਾਰ ਦੇਖੋ ਤੁਸੀਂ, ਕੋਈ ਗੱਲ ਨਹੀਂ, ਆੜ੍ਹਤੀ ਉੜਤੀ ਤੋਂ ਫੜ ਕੇ ਯੂਰੀਆ ਦੀ ਐਡਜਸਟਮੈਂਟ ਕਰ ਲਿਓ।
ਯੂਰੀਆ ਯੂਰੀਆ ਵੈਸੇ ਲਾਣੇਦਾਰ ਨੂੰ ਤੁਸੀਂ ਕਹਿ ਦਿਓ, ਆਪੇ ਹੀ ਕਰ ਲਾਂਗੇ।
ਯੂਰੀਆ ਦਾ ਹੁਣ ਕਿੱਥੇ ਬਾਅਦ ਤੇਰ੍ਹਵੇਂ ਮਹੀਨੇ ਚ ਅਰੇਂਜਮੈਂਟ ਹੋਊ।
ਕੋਈ ਗੱਲ ਨਹੀਂ, ਤੁਸੀਂ ਲਾਣੇਦਾਰ ਨਾਲ ਗੱਲ ਕਰ ਲਿਓ, ਆਪੇ ਐਡਜਸਟਮੈਂਟ ਕਰ ਲੂਗਾ ਉਹ, ਕਿਉਂਕਿ ਉਹਨੂੰ ਉਹਨੂੰ ਵੀ ਦੱਸਿਆ ਸੀ ਮੈਂ ਜਦੋਂ ਖਾਤਾ ਤੁਹਾਡਾ ਲਾਇਆ ਸੀ ਨਾ, ਉਹਨਾਂ ਨੂੰ ਵੀ ਉਦੋਂ ਦੱਸਿਆ ਸੀਗਾ ਵੀ ਯੂਰੀਆ ਦੀ ਜਿਹੜੀ ਪੇਮੈਂਟ ਆ ਅਤੇ ਡੀ ਏ ਪੀ ਦੀ ਪੇਮੈਂਟ ਆ ਉਹ ਨਗਦ ਹੋਇਆ ਕਰੂਗੀ, ਦਵਾਈਆਂ ਦਾ ਚਲੋ ਅਸੀਂ ਉਧਾਰ ਕਰ ਲੈਂਦੇ ਹਾਂ। ਇਹ ਵੀ ਵੈਸੇ ਤਾਂ ਮਹੀਨੇ 'ਚ ਹੀ ਜਾਂਦਾ ਹੁੰਦਾ ਸੀ।
ਯੂਰੀਏ ਦਾ ਵੀ ਕਰਨਾ ਹੀ ਪਊਗਾ ਜੀ ਹੁਣ ਤੁਹਾਨੂੰ।
ਨਹੀਂ, ਯੂਰੀਆ ਦਾ ਦੇਖੋ ਹਲੇ ਤੁਸੀਂ
ਹੁਣ ਆਹ ਟਾਈਮ ਆ ਕੇ ਜਦ ਤੁਸੀਂ ਪਹਿਲਾਂ ਹੀ ਉਹ ਕਰ ਦਿੰਦੇ।
ਨਹੀਂ, ਮੈਂ ਦੱਸਿਆ ਸੀ, ਤੁਸੀਂ ਗੱਲ ਤਾਂ ਕਰਿਓ ਨਾ ਘਰੇ ਇੱਕ ਵਾਰ, ਕੋਈ ਨਾ ਫੇਰ ਆ ਜਿਓ ਤੁਸੀਂ। ਤੁਸੀਂ ਉਹਨਾਂ ਨਾਲ ਗੱਲ ਕਰਕੇ, ਤੁਹਾਡੇ ਡੈਡੀ ਨਾਲ ਗੱਲ ਕਰਕੇ ਉਹਨਾਂ ਨੂੰ ਪੁੱਛ ਲਓ। ਅਤੇ ਕਿਉਂਕਿ ਯੂਰੀਆ ਡੀ ਏ ਪੀ ਤਾਂ ਬਸੋਂ ਬਾਹਰ ਆ ਸੀ, ਪ੍ਰਿੰਟ ਕਢਾ ਕੇ ਲਿਆਉਣਾ ਮੁੰਡੇ ਨੇ ਅੱਜ ਅਸੀਂ ਅਤੇ ਲਾਉਣਾ ਵੀ ਆ ਯੂਰੀਆ ਅਤੇ ਡੀ ਏ ਪੀ ਅਸੀਂ ਟੋਟਲੀ ਨਗਦ ਕੀਤਾ ਹੋਇਆ ਯੂ
ਚਲੋ ਦੇਖ ਲਾਂਗੇ, ਬਾਕੀ ਜੇ ਕੋਈ ਬਣਿਆ ਉਹ, ਨਹੀਂ ਫਿਰ ਤੁਹਾਨੂੰ ਕਰਨਾ ਪੈਣਾ।
ਹਾਂ, ਉਹਦਾ ਤੁਸੀਂ ਕਰਨੀ ਪੈਣਾ ਗਾ ਤੁਹਾਨੂੰ, ਕਿਉਂਕਿ ਉਹ ਸਾਡੇ ਵੱਸੋਂ ਬਾਹਰ ਆ, ਕਿਉਂਕਿ ਯੂਰੀਆ ਡੀ ਏ ਪੀ ਦੀ ਪੇਮੈਂਟ ਵੱਡੀ ਬਣ ਜਾਂਦੀ ਆ।
ਨਹੀਂ ਤੁਹਾਨੂੰ ਐਡਜਸਟ ਕਰਨਾ ਪੈਣਾ ਜੀ ਹੁਣ।
ਇਸ ਲਈ ਅਸੀਂ ਯੂਰੀਆ ਅਤੇ ਡੀ ਏ ਪੀ ਪ੍ਰੋਪਰ ਹੀ, ਮਤਲਬ ਕੋਈ ਵੀ ਜ਼ਿਮੀਂਦਾਰ ਆ, ਮਤਲਬ ਸਾਡੇ ਲਈ ਤੁਸੀਂ ਸਾਰੇ ਇੱਕ ਸਮਾਨ ਹੋਗੇ ਅਤੇ ਸਾਰਿਆਂ ਦਾ ਮਾਣ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਅਤੇ ਉਹਦੇ ਕਰਕੇ ਅਸੀਂ ਉਹ ਉਧਾਰ ਪ੍ਰੋਪਰਲੀ ਬੰਦ ਕੀਤਾ ਪਿਆ ਯੂਰੀਆ ਅਤੇ ਡੀ ਏ ਪੀ ਦਾ।
ਦੇਖ ਲਿਓ, ਨਹੀਂ ਤਾਂ ਫਿਰ ਕਰਨਾ ਪਊ ਯੂਰੀਏ ਦਾ ਤੁਹਾਨੂੰ।
ਹਾਂ, ਅਤੇ ਕੋਈ ਗੱਲ ਨੀ, ਤੁਸੀਂ ਤੁਹਾਡੇ ਡੈਡੀ ਨਾਲ ਗੱਲ ਕਰਿਓ ਆਪੇ, ਉਹਨਾਂ ਨੂੰ ਪਤਾ, ਮੈਂ ਸਮਝਾਇਆ ਸੀ ਉਹਨਾਂ ਨੂੰ ਜਿੱਦੇ ਖਾਤਾ ਲਾਇਆ ਸੀਗਾ, ਠੀਕ ਹੈ ਨਾ, ਕਿਉਂਕਿ ਉੱਦੇ ਉਹ ਕਾਲਾ ਵੀ ਨਾਲ ਹੀ ਸੀ, ਮੈਂ ਉਸ ਦਿਨ ਉਹਨਾਂ ਨੂੰ ਸਾਰੀ ਦੱਸਤੀ ਸੀ ਗੱਲ ਵੀ ਹਾਂ ਕਰਕੇ ਯੂਰੀਆ ਅਤੇ ਡੀ ਏ ਪੀ ਅਤੇ ਪੋਟਾਸ ਵਗੈਰਾ ਜਿੰਨਾ ਵੀ ਆ ਇਹ ਟੋਟਲੀ ਅਸੀਂ ਨਗਦ ਵੇਚਦੇ ਹਾਂ, ਅਤੇ ਦਵਾਈਆਂ ਨੇ ਜਿਹੜੀਆਂ ਉਹ ਉਧਾਰ ਮਿਲ ਜਾਣਗੀਆਂ, ਠੀਕ ਹੈ ਨਾ।
ਠੀਕ।
ਦਵਾਈਆਂ ਦਾ ਵੀ ਤੁਸੀਂ ਕਿ ਹੁਣ ਜਿਹੜਾ ਤੁਹਾਨੂੰ ਮੈਂ ਪਿਛਲੀ ਵਾਰ ਦਵਾਈ ਦਿੱਤੀ ਆ, ਅਸੀਂ ਉਹ ਵੀ ਹਾਰਡ ਕੈਸ਼ ਖਰੀਦਦੇ ਹਾਂ ਪਿੱਛੋਂ, ਸਾਨੂੰ ਤਾਂ ਨਗਦ ਲਾਉਣਾ ਪੈਂਦਾ ਨਾ ਉਹ 'ਤੇ। ਉਹ 'ਤੇ ਹੁਣ ਮਾਰਜਨ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਇਹਨਾਂ ਦਾ ਕੰਪੀਟੀਸ਼ਨ ਇੰਨਾ ਗਾ ਦਵਾਈਆਂ 'ਚ, ਕੋਈ ਐਡੀ ਗੱਲਬਾਤ ਹੈ ਨਹੀਂ ਗੀ। ਚਲੋ ਇੱਕ ਇਹ ਤਾਂ ਹੈ ਵੀ ਤੋਰੀ ਫੁਲਕਾ ਚੱਲੀ ਜਾਂਦਾ ਗਾ ਵਧੀਆ, ਜਿਵੇਂ ਚਲੋ ਇੱਕ ਚਾਲ ਆ ਸਾਡੀ ਕਿ ਅਸੀਂ ਹੋਰ ਕੁਛ ਵੀ ਨਹੀਂ ਕਰ ਸਕਦੇ, ਇਸੇ ਕੰਮ 'ਤੇ ਡਿਪੈਂਡਡ ਆਂਗੇ।
ਗੱਲ ਚਲੋ ਕਰ ਲਾਂਗੇ, ਨਹੀਂ ਫਿਰ ਤੁਹਾਨੂੰ ਕਰਨਾ ਪਊ।
ਹਾਂ, ਤੁਸੀਂ ਗੱਲ ਕਰ ਲਓ, ਕੋਈ ਗੱਲ ਨਹੀਂ, ਤੁਹਾਡੇ ਡੈਡੀ ਨਾਲ।
ਇਹਦਾ ਰਿਜ਼ਲਟ ਕਿਵੇਂ ਆ? ਕੋਈ ਹੈਗਾ ਰਿਜ਼ਲਟ?
ਇਹਦਾ ਰਿਜ਼ਲਟ ਬਹੁਤ ਵਧੀਆ ਦਵਾਈ ਦਾ ਤਾਂ ਇਹਦਾ ਰਿਜ਼ਲਟ ਬਹੁਤ ਸੋਹਣਾ ਆਊਗਾ, ਅਤੇ ਪਹਿਲਾਂ ਰੂਟੀਨ 'ਚ ਅਸੀਂ ਵੇਚ ਰਹੇ ਹਾਂ ਇਹਨੂੰ, ਅਤੇ ਬਹੁਤ ਸੋਹਣਾ ਰਿਜ਼ਲਟ ਇਹਦਾ ਦਵਾਈ ਦਾ।
ਕੋਈ ਹੋਰ ਹੋਵੇ ਇਹਦੇ ਉੱਪਰ?
ਪ੍ਰੋਪਰ ਡੇਢ ਸੌ ਲੀਟਰ ਪਾਣੀ ਦਾ ਤੁਸੀਂ ਲਾਇਓ, ਨਹੀਂ ਕੋਈ ਬੇਫਿਕਰ ਹੋ ਜਾਓ, ਮੈਂ ਕਿਹਾ ਗਰੰਟੀ ਇਸ ਚੀਜ਼ ਦੀ। ਡੇਢ ਸੌ ਲੀਟਰ ਪਾਣੀ ਦਾ ਤੁਸੀਂ ਲਾਉਣਾ ਹੀ ਲਾਉਣਾ ਗਾ, ਅਤੇ ਧੁੱਪ ਚੜ੍ਹੀ ਤੋਂ ਕਰਿਓ, ਮੀਂਹ ਕਣੀ ਦੇਖ ਲਿਓ, ਅਤੇ ਜੇ ਮੌਸਮ ਖਰਾਬ ਦਿਖਿਆ ਤਾਂ ਤੁਸੀਂ ਆ ਕੇ ਸਾਡੇ ਤੋਂ ਸਟਿੱਕਰ ਲੈ ਜਾਓ, ਬੂੰਦ ਲੈ ਜਾਓ, ਉਹਨੂੰ ਨਾਲ ਵਰਤ ਲਿਓ, ਅਤੇ ਅਦਰਵਾਈਜ਼ ਲੋੜ ਨਹੀਂ ਗੀ, ਸਪਰੇਅ ਦੀ ਕਰ ਦਿਓ, ਪੂਰਾ ਸੋਹਣਾ ਰਿਜ਼ਲਟ ਆਊਗਾ। ਅਤੇ ਬਾਕੀ ਆ ਜਿਹੜਾ ਯੂਰੀਆ ਡੀ ਏ ਪੀ ਦਾ, ਇਹ ਤੁਹਾਡੇ ਫਾਦਰ ਸਾਹਿਬ ਨਾਲ ਸਾਡੀ ਗੱਲ ਹੋਈ ਵੀ ਆ, ਤੁਸੀਂ ਉਹਨਾਂ ਨੂੰ ਦੱਸ ਵੀ ਦਿਓ, ਅਤੇ ਯੂਰੀਆ ਲੈ ਜਾਇਓ ਕੋਈ ਨਾ।
ਦੇਖ ਲਾਂਗੇ, ਚਲੋ ਦੱਸ ਦੇਣਾ ਕੀ ਕਹਿੰਦਾ।
ਹਾਂ, ਉਹਦਾ ਤੁਸੀਂ ਪੇਮੈਂਟ ਲੈ ਆਇਓ ਯੂਰੀਆ ਦੀ, ਅਤੇ ਯੂਰੀਆ ਤੁਹਾਨੂੰ ਦੇ ਦਿਆਂਗੇ, ਕੋਈ ਚੱਕਰ ਨਹੀਂ ਆ, ਪਰ ਯੂਰੀਆ ਨਾ ਕਰਾਉਣਾ ਬਸ। ਹਾਂ, ਹੋਰ ਕੋਈ ਸੇਵਾ ਤਾਂ ਦੱਸੋ।
ਕੋਈ ਹੋਰ ਤਾਂ ਨਹੀਂ ਪੈਂਦੀ ਨਾਲ ਇਹਦੇ?
ਨਹੀਂ, ਹੋਰ ਕੁਛ ਨਹੀਂ ਲੋੜ।
ਵਧੀਆ ਤੁਰ ਪਏ ਜੀ।
ਨਹੀਂ ਨਹੀਂ, ਇਹ ਪੂਰੀ ਵਧੀਆ ਤੁਰ ਪਊ। ਇੱਕ ਇਹ ਕਰ ਦਿਓ, ਇੱਕ ਆਪਾਂ ਪੰਜ ਸੱਤ ਦਿਨਾਂ ਬਾਅਦ, ਫਿਰ ਪੰਜ ਚਾਰ ਦਿਨਾਂ ਬਾਅਦ ਕਰ ਦਿਓ।
ਜੇ ਵਿੱਚ ਹੀ ਪਵਾ ਦੂੰ ਕੋਈ?
ਨਹੀਂ, ਵਿੱਚ ਇੰਨੀਆਂ ਮਿਕਸ ਅਸੀਂ ਕਰ ਨਹੀਂ ਸਕਦੇ, ਨਾ ਤਾਂ ਯੂਨੀਵਰਸਿਟੀ ਇਹ ਚੀਜ਼ ਕਹਿੰਦੀ ਆ, ਨਾ ਸਾਡਾ ਡਿਪਾਰਟਮੈਂਟ ਸਾਨੂੰ ਇਜਾਜ਼ਤ ਦਿੰਦਾ ਅਤੇ ਦੋ ਤੋਂ ਵੱਧ ਮਿਕਸ ਕਰਨ ਦਾ। ਹਾਲਾਂਕਿ ਇੱਕ ਦਵਾਈ ਹੀ ਕਰਨੀ ਚਾਹੀਦੀ ਆ, ਤੇ ਨਾ ਹੀ ਕੋਈ ਕੰਪਨੀ ਰਿਕਮੈਂਡੇਸ਼ਨ ਕਰਦੀ ਹੈ ਵੀ ਤੁਸੀਂ ਦੋ ਤੋਂ ਇੱਕ ਤੋਂ ਵੱਧ ਸਪਰੇਆਂ ਨੂੰ ਮਿਲਾ ਕੇ ਕਰੋ, ਕਿਉਂਕਿ ਕਈ ਵਾਰ ਦਵਾਈਆਂ ਪਾੜ ਜਾਂਦੀਆਂ ਨੇ, ਉਹਨਾਂ ਦਾ ਰਿਜ਼ਲਟ ਨਹੀਂ ਮਿਲਦਾ, ਦਵਾਈਆਂ ਦਾ ਥੋੜ੍ਹਾ ਨੁਕਸਾਨ ਹੁੰਦਾ। ਉਹ ਕਈ ਵਾਰ ਦਵਾਈਆਂ ਜ਼ਿਆਦਾ ਮਿਲਦੀਆਂ ਨੇ ਤਾਂ ਉਹਦੇ ਨਾਲ ਫਸਲ ਦਾ ਵੀ ਨੁਕਸਾਨ ਹੋ ਸਕਦਾ। ਇਸ ਕਰਕੇ ਦਵਾਈ ਕੋਸ਼ਿਸ਼ ਕਰਿਆ ਕਰੋ ਕੱਲੀ ਕੱਲੀ ਕਰਿਆ ਕਰੋ। ਕੱਲੀ ਕੱਲੀ ਕਰਨ ਦੇ ਨਾਲ ਥੋੜ੍ਹੀ ਜਿਹੀ ਮਿਹਨਤ ਤਾਂ ਵੱਧ ਹੁੰਦੀ ਹੈ, ਪਰ ਉਹਦਾ ਰਿਜ਼ਲਟ ਆਪਾਂ ਨੂੰ ਪ੍ਰੋਪਰ ਮਿਲ ਜਾਂਦਾ, ਵਧੀਆ ਰਿਜ਼ਲਟ ਆਉਂਦਾ।
ਇਹਦਾ ਰਿਜ਼ਲਟ ਹੁਣ ਵਧੀਆ ਹੈਗੀ ਆ?
ਇਹਦਾ ਬਹੁਤ ਸੋਹਣਾ ਰਿਜ਼ਲਟ ਆ।
ਗਾਰੰਟੀ
ਜੇ ਤੁਸੀਂ ਮਿਹਨਤ ਕਰ ਸਕਦੇ ਹੋ, ਪਹਿਲਾਂ ਇਹਨੂੰ ਕੱਲੀ ਨੂੰ ਕਰੋ, ਫਿਰ ਉਸ ਤੋਂ ਬਾਅਦ ਦੋ ਦਿਨ ਬਾਅਦ ਇਹਨੂੰ ਪੈਕਟ ਨੂੰ ਖੋਲ੍ਹ ਕੇ ਛਿੜਕ ਲਓ।
ਗਾਰੰਟੀ ਹੈ ਕੋਈ ਇਹਦੀ?
ਹਾਂ ਜੀ ਹਾਂ, ਇਹਦੀ ਗਾਰੰਟੀ ਦਾ ਰਿਜ਼ਲਟ ਬਹੁਤ ਸੋਹਣਾ ਗਾ। ਇਹਦਾ ਤਾਂ ਕੋਈ ਮਤਲਬ ਮਤਲਬ ਹੀ ਨਹੀਂ ਵੀ ਕੋਈ ਲਾਂਭੇ ਵਾਲਾ ਕੰਮ ਹੀ ਨਹੀਂ ਗਾ।
ਬਣਾ ਦਿਓ ਜੀ, ਕੀ ਫਿਰ ਦੇਖ ਕੇ ਲਾਇਓ ਰੇਟ ਜਾਇਜ਼।
ਹਾਂ ਜੀ ਹਾਂ, ਕੋਈ ਗੱਲ ਨਹੀਂ।
ਆਹ ਉੱਪਰਲੇ ਲੀਟਰ ਦਾ ਕੀ ਰੇਟ ਹੈ ਇਹ?
ਇਹ ਗਿਆਰਾਂ ਸੌ ਨੱਬੇ ਰੁਪਏ ਦਾ ਜੀ।
ਦੇਖ ਕੇ ਲਾਓ ਜੀ, ਜ਼ਿਆਦਾ ਲਾਈ ਜਾਂਦੇ।
ਮੈਂ ਜਾਇਜ਼ ਹੀ ਲਾਇਆ ਜੀ, ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਗਿਆਰਾਂ ਸੌ ਅੱਸੀ ਲਾ ਦੇਣਾ। ਹੋਰ ਦੱਸੋ। ਹਾਂਜੀ, ਤਿੰਨ ਲੀਟਰ ਗਿਆਰਾਂ ਸੌ ਅੱਸੀ ਸਮਾਂ ਤਿੰਨ ਪੈਕਟ। ਲਓ ਜੀ, ਪੰਜ ਹਜ਼ਾਰ ਵੀਹ ਰੁਪਏ ਦੀ ਦਵਾਈ ਆ ਗਈ।
ਬਾਹਲੀ ਐਂਟਰੀ ਬਣ ਗਈ ਅੱਜ।
ਇਹ ਹੁਣ ਇਹ ਤਾਂ ਇੰਨਾ ਕੁ ਤਾਂ ਚਲੋ ਤੁਹਾਨੂੰ ਪਤਾ ਹੀ ਆ ਜੀ, ਇੰਨਾ ਕੁ ਤਾਂ ਹੁਣ ਜਾਇਜ਼ ਹੀ ਆ। ਪੰਜ ਹੁਣ ਦਸ ਕਿੱਲੇ ਨੇ, ਸੌ ਰੁਪਏ ਕਿੱਲੇ ਹੀ ਪਿਆ ਜੀ। ਇਹ ਤਾਂ ਕੋਈ ਜ਼ਿਆਦਾ ਮਹਿੰਗੀ ਨਹੀਂ ਨਾ, ਸੌ ਰੁਪਏ ਕਿਲੋ, ਪੰਜ ਸੌ ਰੁਪਏ ਕਿੱਲਾ ਪਿਆ ਜੀ, ਤੇ ਇਹਨਾਂ ਦਾ ਕੋਈ ਜ਼ਿਆਦਾ ਨਹੀਂ ਗਾ।
ਜ਼ਿਆਦਾ
ਠੀਕ ਹੈ ਨਾ, ਸੌ ਰੁਪਏ ਵਿੱਘਾ ਤਾਂ ਪੈਂਦੀ ਆ ਦਵਾਈ।
ਚਲੋ ਠੀਕ ਹੈ ਜੀ। ਹੂੰ, ਤੇਜ਼ ਆ ਥੋੜ੍ਹੀ ਜਿਹੀ, ਚਲੋ।
ਰਿਜ਼ਲਟ ਵੀ ਆਊਗਾ ਜੀ ਦਵਾਈ ਦਾ, ਕੋਈ ਗੱਲ ਨਹੀਂ, ਬੇਫਿਕਰ ਹੋ ਤੁਸੀਂ। ਤੇ ਠੀਕ ਹੈ ਜੀ, ਹੋਰ ਕੋਈ ਸੇਵਾ?
ਬਸ ਸ਼ੁਕਰੀਆ ਜੀ, ਧੰਨਵਾਦ ਜੀ।
ਠੀਕ ਹੈ, ਧੰਨਵਾਦ, ਕੋਈ ਗੱਲ ਨਹੀਂ, ਓਕੇ ਜੀ, ਧੰਨਵਾਦ ਜੀ।
ਠੀਕ ਹੈ ਜੀ।
ਠੀਕ ਹੈ, ਓਕੇ। ਦੱਸ ਹੁਣ ਕੀ ਕਰੀਏ, ਯੂਰੀਆ ਉਧਾਰ ਭਾਲਦੇ ਨੇ। ਪਹਿਲਾਂ ਉਹਦੇ ਬ੍ਰਾਂਡ ਲੈ ਗਏ, ਹਾਲੇ ਇਹ 'ਚ ਵੀ ਨਖਰੇ ਕਰਦੇ ਨੇ, ਆਹ ਨਹੀਂ ਲੈਣੀ ਮੈਂ ਉਹ ਲੈਣੀ ਆ। ਪੈਸੇ ਇਹਨਾਂ 'ਚ ਮੈਨੂੰ ਆਉਂਦੇ ਨਹੀਂ ਤੇ ਕਾਲੇ ਨੇ ਵੀ ਮੈਨੂੰ ਲੱਗਦਾ ਮੈਨੂੰ ਫਸਾ ਕੇ ਧਰਤਾ ਯਾਰ ਇਹਨਾਂ 'ਚ। ਇਹਨਾਂ ਨੂੰ ਜਿੱਦੇ ਅਗਲੀ ਵਾਰ ਆਏ ਇਹਨਾਂ ਤੋਂ ਨਾ ਚੈੱਕ ਲਵਾਂ ਅਸਲ, ਫੇਰ ਲੋਟ ਆਊਗਾ। ਮੈਂ ਦੋ ਚੈੱਕ ਲੈ ਕੇ ਰੱਖਦੇ ਹਾਂ ਖਾਲੀ, ਕਿਉਂਕਿ ਸਾਤੋਂ ਵੀ ਕੰਪਨੀਆਂ ਲੈਂਦੀ ਨਹੀਂ ਗੇ, ਇਹ 'ਚ ਕਿਹੜਾ ਕੋਈ ਉਹ ਹੈਗਾ। ਦੂਜੇ ਨੰਬਰ 'ਤੇ ਯੂਰੀਆ ਡੀ ਏ ਪੀ ਨਗਦ ਭਾਲ ਉਧਾਰ ਭਾਲਦੇ ਨੇ, ਲੈ ਦੱਸ ਹੁਣ ਯੂਰੀਆ ਡੀ ਏ ਪੀ ਉਧਾਰ ਦੇ ਕੇ ਕਿੱਥੇ ਜਾਵਾਂਗੇ? ਚਲੋ ਦੇਖਦੇ ਹਾਂ, ਕੋਈ ਗੱਲ ਨਹੀਂ, ਫਿਰ ਕੀ ਬਣਦਾ। ਆਹ ਸਮਾਈ ਤਾਂ ਹੁਣ ਕੱਢਣੀ ਪਊਗੀ, ਆਹ ਸਮਾਈ ਤਾਂ ਕੱਢਣੀ ਪਊਗੀ ਹੁਣ, ਦੇਖੀ ਜਾਊ ਬਾਕੀ।